ਭਾਜਪਾ ਆਗੂ ਗੁਰਦਰਸ਼ਨ ਸਿੰਘ ਸੈਣੀ ਨੇ ਛੱਠ ਪੂਜਾ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਕਾਰਤਿਕ ਮਹੀਨੇ ਵਿੱਚ ਮਨਾਏ ਜਾਣ ਵਾਲੇ ਚਾਰ ਦਿਨਾਂ ਦੇ ਵਿਸ਼ਾਲ ਤਿਉਹਾਰ ਛਠ ਪੂਜਾ ਨੂੰ ਲੈ ਕੇ ਉਤਸ਼ਾਹ ਬੁੱਧਵਾਰ ਨੂੰ ਆਪਣੇ ਸਿਖਰ ਤੇ ਪਹੁੰਚ ਗਿਆ। ਮੁਬਾਰਕਪੁਰ ਤੋਂ ਡੇਰਾਬੱਸੀ ਲਾਲੜੂ ਤੱਕ ਸ਼ਰਧਾਲੂਆਂ ਨੇ ਸੂਰਜ ਨੂੰ ਅਰਘਿਆ ਭੇਟ ਕੀਤੀ। ਗੁਰਦਰਸ਼ਨ ਸਿੰਘ ਸੈਣੀ ਇਸ ਸ਼ੁਭ ਮੌਕੇ ਤੇ ਛਠ ਪੂਜਾ ਦੌਰਾਨ ਮੁੱਖ ਮਹਿਮਾਨ ਵਜੋਂ ਮੌਜੂਦ ਸਨ। ਜਾਣਕਾਰੀ ਅਨੁਸਾਰ ਡੇਰਾਬੱਸੀ ਵਿੱਚ ਘੱਗਰ ਨਦੀ ਤੋਂ ਲੈ ਕੇ ਲਾਲੜੂ ਤੱਕ ਵੱਖ-ਵੱਖ ਥਾਵਾਂ ਤੇ ਛਠ ਘਾਟਾਂ ਤੇ ਸ਼ਰਧਾਲੂਆਂ ਦੀ ਭੀੜ ਲੱਗੀ ਹੋਈ ਸੀ। ਔਰਤਾਂ ਨੇ ਮੰਗਲਵਾਰ ਰਾਤ ਨੂੰ ਆਪਣਾ ਪਾਣੀ ਰਹਿਤ ਵਰਤ ਸ਼ੁਰੂ ਕੀਤਾ ਸੀ, ਜਿਸ ਦੀ ਸਮਾਪਤੀ ਸੂਰਜ ਨੂੰ ਅਰਘਿਆ ਨਾਲ ਹੋਈ। ਛਠ ਮਈਆ ਦੇ ਰਵਾਇਤੀ ਗੀਤਾਂ ਤੇ ਜੈਕਾਰਿਆਂ ਦੀ ਗੂੰਜ ਨੇ ਮਾਹੌਲ ਨੂੰ ਸ਼ਰਧਾ ਨਾਲ ਭਰ ਦਿੱਤਾ। ਸਮਾਰੋਹ ਦੌਰਾਨ ਗੁਰਦਰਸ਼ਨ ਸਿੰਘ ਸੈਣੀ ਨੇ ਛਠ ਮਾਤਾ ਨੂੰ ਬਹੁਤ ਸ਼ਰਧਾ ਨਾਲ ਪ੍ਰਾਰਥਨਾ ਕੀਤੀ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਉਹਨਾਂ ਨੇ ਇਸ ਸ਼ਾਨਦਾਰ ਤਿਉਹਾਰ ਲਈ ਮੌਜੂਦ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਤੁਸੀਂ ਦੇਖ ਰਹੇ ਹੋ News Reader Punjab ਤੇ ਭਾਵਨਾ ਚੌਧਰੀ ਦੀ ਵਿਸ਼ੇਸ਼ ਰਿਪੋਰਟ।
सभी दर्शकों को मेरा नमस्कार और छठ पूजा की सबको बहुत बहुत शुभकामनाएं। आज छठ पूजा के अवसर पर मुबारकपुर में गुरदर्शन सिंह सैनी जी को मुख्य अतिथि के रूप में बुलाया गया और बातचीत करते हैं कि इस छठ पूजा पर अ, इनका क्या कहना है। नमस्कार सर।
ਨਮਸਕਾਰ ਜੀ।
अ, सर, आज आपको मुख्य अतिथि के रूप में बुलाया गया, तो आज छठ पूजा के अवसर पर आप क्या कहना चाहेंगे?
ਪਹਿਲਾਂ ਤੁਹਾਨੂੰ ਸਾਰਿਆਂ ਨੂੰ ਛਠ ਪੂਜਾ ਦੀ ਬਹੁਤ ਬਹੁਤ ਵਧਾਈ। ਜੋ ਛਠ ਪੂਜਾ ਦਾ ਉਤਸਵ ਹੈ, ਤਿਉਹਾਰ ਹੈ, ਆ ਬਹੁਤ ਵੱਡਾ ਤੇ ਬਹੁਤ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈ। ਜਿਹੜੀ ਛਠ ਪੂਜਾ ਹੈ, ਆ ਬਹੁਤ ਪੁਰਾਣੇ ਸਮੇਂ ਤੋਂ ਮਨਾਈ ਮਨਾਈ ਜਾਂਦੀ ਰਹੀ ਹੈ। ਸਾਡਾ ਹੁਣ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੁੰਦਾ ਹੈ, ਨ- ਪਹਿਲੇ ਨੌ ਨਰਾਤੇ ਆਉਂਦੇ ਨੇ ਤੇ ਦਸਵਾਂ ਦੁਸਹਿਰਾ ਹੁੰਦਾ ਹੈ।
ਜੀ। ਜੀ।
ਦੁਸਹਿਰੇ ਤੋਂ ਵੀਹ ਦਿਨ ਬਾਅਦ ਹੁੰਦੀ ਦੀਵਾਲੀ, ਦੀਵਾਲੀ ਤੋਂ ਛੇ ਦਿਨ ਬਾਅਦ ਛਠ ਪੂਜਾ ਸ਼ੁਰੂ ਹੁੰਦੀ ਹੈ। ਉਹ ਤਿੰਨ ਦਿਨ ਤੱਕ ਚੱਲਦੀ ਹੈ ਤੇ ਚੌਥੇ ਦਿਨ ਇਹਦੀ ਸਵੇਰੇ ਸ- ਸੰਪੂਰਨ ਹੁੰਦੀ ਹੈ। ਜੇ ਛਠ ਪੂਜਾ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਵਰਤ ਰੱਖਦੀਆਂ ਨੇ, ਆ ਵਰਤ ਵੀ ਬੜਾ ਮਤਲਬ ਕਿ ਇੱਕ ਕਿਸਮ ਦਾ ਬੜਾ ਸਖਤ ਵਰਤ ਮੰਨਿਆ ਜਾਂਦਾ, ਇੱਕ ਤਪੱਸਿਆ ਹੈ ਉਹਨਾਂ ਦੇ ਵਾਸਤੇ ਬਹੁਤ ਵੱਡੀ।
ਤੇ ਇਹ ਇਹ ਜਿਹੜੀ ਤਪੱਸਿਆ ਹੈ, ਇੰਨੀ ਮਤਲਬ ਕਿ ਇਹਦੀ ਮਾਨਤਾ ਹੈਗੀ ਹੈ ਕਿ ਕੋਈ ਵੀ ਮੰਨਤ ਮੰਗੋ, ਸੰਤਾਨ ਦਾ ਸੁੱਖ, ਸੰਤਾਨ ਦੀ ਪ੍ਰਾਪਤੀ, ਹੋਰ ਬਹੁਤ ਸਾਰੇ ਸੁੱਖ ਜਿੰਨੇ ਵੀ ਬੰਦੇ ਨੂੰ ਜੀਵਨ 'ਚ ਹੈਗੇ ਆ, ਉਹਨਾਂ ਦੀ ਸਭ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਛਠ ਪੂਜਾ ਮਨਾਈ ਜਾਂਦੀ ਹੈ।
ਤੇ ਇੱਕ ਸਰ ਹੋਰ ਚੀਜ਼ ਪੁੱਛਣਾ ਚਾਹਾਂਗੀ, ਤੁਸੀਂ ਇੱਕ ਬੀਜੇਪੀ ਦੇ ਬਹੁਤ ਅੱਛੇ ਨੇਤਾ ਗਿਣੇ ਜਾਂਦੇ ਹੋ, ਤੁਸੀਂ ਸੋਸ਼ਲ ਵਰਕਰ ਵੀ ਰਹੇ ਹੋ, ਤੇ ਜੇ ਬੀਜੇਪੀ ਆਂਦੀ ਹੈ ਪੰਜਾਬ ਵਿੱਚ ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਉੱਤੇ?
ਦੇਖੋ, ਛਠ ਪੂਜਾ ਤੇ ਮੈਂ ਇੱਕ ਦਿਨ ਕੱਲ੍ਹ ਵੀ ਗਿਆ ਸੀ ਇੱਥੇ ਡੇਰਾ ਸੀ ਸਾਡੇ ਰਾਮ ਤਲਾਈ ਹੈਗੀ ਹੈ, ਉੱਥੇ ਉੱਥੇ ਮਨਾਈ ਜਾਂਦੀ।
ਜੀ
ਉੱਥੇ ਵੀ ਬਹੁਤ ਸਾਡੇ ਲੋਕ ਇਕੱਠੇ ਹੋਏ ਸਨ, ਉੱਥੇ ਸਾਡੇ ਭੈਣ ਭਰਾ ਬਹੁਤ ਆਏ ਸੀ। ਤੇ ਅੱਜ ਸਵੇਰੇ ਸਾਢੇ ਪੰਜ ਵਜੇ ਮੈਂ ਉੱਥੇ ਜਾ ਕੇ ਸਾਡੇ ਕ- ਮੁਬਾਰਕਪੁਰ ਕੈਂਪ ਘੱਗਰ ਦੇ ਕਿਨਾਰੇ ਤੇ ਉੱਥੇ ਮਨਾਈ ਜਾਂਦੀ ਹੈ, ਉੱਥੇ ਸਾਢੇ ਪੰਜ ਵਜੇ ਸਵੇਰੇ ਪਹੁੰਚ ਗਿਆ ਸੀ ਮੈਂ। ਉੱਥੇ ਵੀ ਬਹੁਤ ਲੋਕ ਆਏ ਸੀ। ਮੇਰਾ ਮਨ ਬੜਾ ਖੁਸ਼ ਹੋਇਆ ਦੇਖ ਕੇ ਕਿ ਲੋਕ ਮਤਲਬ ਕਿ ਇੰਨੇ ਤਾਦਾਦ ਵਿੱਚ ਇਕੱਠੇ ਹੋਏ ਸਨ। ਉੱਥੇ ਇੱਕ ਦੋ ਪ੍ਰੋਬਲਮਾਂ ਸੀਗੀਆਂ ਜਿਹੜੀਆਂ ਕਿ ਮੈਂ ਦੇਖੀਆਂ ਵੀ ਤੇ ਲੋਕਾਂ ਨੇ ਮੈਨੂੰ ਦੱਸੀਆਂ ਵੀ ਹੈਗੀਆਂ।
ਜੀ
ਇੱਕ ਤਾਂ ਦੇਖੋ, ਜਦੋਂ ਸਵੇਰੇ ਇਸ਼ਨਾਨ ਕਰਨਾ ਹੁੰਦਾ, ਉੱਥੇ ਪਾਣੀ ਦੀ ਬੜੀ ਉਹਦੇ ਗੰਦਾ ਪਾਣੀ ਸੀ, ਜਿਹਦੇ 'ਚ ਮਤਲਬ ਲੋਕ ਖੜ੍ਹੇ ਤਾਂ ਸੀਗੇ ਪਰ ਪਾਣੀ ਸਾਫ਼ ਹੋਣਾ ਚਾਹੀਦਾ। ਜੇ ਸਾਡੀ ਬੀਜੇਪੀ ਸਰਕਾਰ ਆਉਂਦੀ ਹੈ ਤਾਂ ਉੱਥੇ ਸਿਸਟਮ ਅਸੀਂ ਇਹੋ ਜਿਹਾ ਬਣਾਉਣਾ ਚਾਹੁੰਦੇ ਹਾਂ ਕਿ ਉੱਥੇ ਪਾਣੀ ਸਾਫ਼ ਹੋਵੇ ਤੇ ਇੱਕ ਘਾਟ ਬਣ ਜੇ ਜਿੱਥੇ ਛਠ ਪੂਜਾ ਚੰਗੀ ਤਰ੍ਹਾਂ ਮਨਾਈ ਜਾ ਸਕੇ। ਇੱਕ ਤਾਂ ਆਹ ਕਰਨਾ ਬੜਾ ਜ਼ਰੂਰੀ ਹੈ, ਜੋ ਮੈਂ ਉਹਨਾਂ ਨਾਲ ਵਾਅਦਾ ਵੀ ਕਰਕੇ ਆਇਆ, ਜੇ ਸਾਡੀ ਸਰਕਾਰ ਆ ਗਈ ਤਾਂ ਉਹ ਜਗ੍ਹਾ ਬਣਾਵਾਂਗੇ। ਦੂਜੀ ਗੱਲ ਇੱਕ ਹੋਰ ਸੀ, ਸਾਡੇ ਦਿੱਲੀ 'ਚ ਵੀ ਛਠ ਪੂਜਾ ਵਾਲੇ ਦਿਨ ਛੁੱਟੀ ਹੁੰਦੀ ਹੈ, ਜਿਹੜੀ ਕਿ ਪੰਜਾਬ ਸਰਕਾਰ 'ਚ ਨਹੀਂ ਹੈ ਇਸ ਟਾਈਮ।
ਜੀ
ਜੇ ਸਾਡੀ ਸਰਕਾਰ ਆ ਗਈ, ਅਸੀਂ ਉਹ ਉਹ ਵੀ ਕੋ- ਕੋਸ਼ਿਸ਼ ਕਰਕੇ ਉਹ ਵੀ ਛੁੱਟੀ ਦਾ ਇੰਤਜ਼ਾਮ ਕਰਾਂਗੇ।
ਜੀ।
ਉਹ ਉਹ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਆਹ ਬਹੁਤ ਵੱਡਾ ਤੇ ਬਹੁਤ ਪਵਿੱਤਰ ਤਿਉਹਾਰ ਹੈ।
ਤੁਸੀਂ ਦੇਖਿਆ ਕਿ ਸਰ ਨੇ ਕੀ ਕਿਹਾ, ਗੁਰਦਰਸ਼ਨ ਸੈਣੀ ਸਰ ਨੇ ਅ, ਲੋਕਾਂ ਲਈ ਇੱਕ ਆਸ ਵਧਾਈ ਹੈ ਕਿ ਜਿਸ ਵਿੱਚ ਜਿਹੜਾ ਇਹ ਅੱਜ ਪੰਜਾਬ ਵਿੱਚ ਪਾਣੀ ਜਿਹੜਾ ਗੰਦਾ ਹੁੰਦਾ ਜਾ ਰਿਹਾ ਹੈ, ਉਸ ਨੂੰ ਸਾਫ਼ ਸੁਥਰਾ ਕਰਨ ਲਈ ਉਹਨਾਂ ਨੇ ਦੱਸਿਆ ਕਿ ਜਿਹੜੀ ਛਠ ਪੂਜਾ 'ਚ ਹੈ, ਜਿਹੜੀਆਂ ਮਾਤਾ ਭੈਣਾਂ ਉਸ 'ਚ ਇਸ਼ਨਾਨ ਕਰ ਰਹੀਆਂ ਸੀ, ਡੁਬਕੀ ਲਗਾ ਰਹੀਆਂ ਸੀ, ਕਿ ਉਹਨਾਂ ਨੂੰ ਦੇਖ ਕੇ ਇਹ ਚੀਜ਼ ਬੜੀ ਅਹ, ਉਹ ਲੱਗੀ ਕਿ ਗੰਦਾ ਪਾਣੀ ਹੈ ਤੇ ਉਹਨੂੰ ਅਸੀਂ ਸਾਫ਼ ਸੁਥਰਾ ਪਾਣੀ ਕਰਾਵਾਂਗੇ ਅਗਰ ਲੋਕੀ ਬੀਜੇਪੀ ਦੀ ਸਰਕਾਰ ਲਿਆਂਦੇ ਆ। ਤੇ ਦੂਜੀ ਗੱਲ ਇਹਨਾਂ ਨੇ ਬਹੁਤ ਵੱਡੀ ਇਹ ਚੀਜ਼ ਵੀ ਬੋਲੀ ਹੈ ਕਿ ਪੰਜਾਬ ਵਿੱਚ ਛਠ ਪੂਜਾ ਤੇ ਛੁੱਟੀ ਨਹੀਂ ਦਿੱਤੀ ਜਾਂਦੀ ਸਕੂਲਾਂ 'ਚ, ਤੇ ਅਸੀਂ ਉਹ ਵੀ ਸਰਕਾਰ ਨੂੰ ਕਹਿ ਕੇ ਛੁੱਟੀ ਦਾ ਐਲਾਨ ਕਰਵਾਵਾਂਗੇ। ਦੇਖਦੇ ਰਹੋ ਭਾਵਨਾ ਚੌਧਰੀ ਨਾਲ ਜ਼ੀਰਕਪੁਰ।